ਫਿਰ ਰੁਕ ਜਾ ਤੂੰ।
ਮੈਨੂੰ ਬੁਖਾਰ ਹੋ ਰਿਹਾ ਸਰ, ਮੈਂ ਤਾਂ ਬਹੁਤ ਔਖਾ ਉੱਠ ਕੇ ਆਇਆ ਜੀ। ਬੁਖਾਰ ਹੋ ਰਿਹਾ ਜੀ, ਮੈਂ ਤਾਂ ਠੰਡ ਨਾਲੇ ਸਿਰ ਦਰਦ ਬਹੁਤ ਔਖਾ ਹੀ।
ਨਾ ਨਾ, ਕੋਈ ਇੱਕ ਪਰਸੈਂਟ ਨਹੀਂ ਦਿੱਕਤ। ਬਾਕੀ ਕਾਲੇ ਨੂੰ ਪੁੱਛ ਲਓ ਤੁਸੀਂ, ਵੈਸੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਦਿੱਕਤ ਹੋਵੇ। ਅੱਜ ਜਿਹੜੀ ਪੁਲਿਸ ਦੀ ਛਾਪੇਮਾਰੀ ਹੋਈ ਹੈ ਜੀ?
ਇਹ ਛਾਪੇਮਾਰੀ ਜੋ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਸੀ ਕਿ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਪੰਜ ਤਰੀਕ ਨੂੰ ਚੰਡੀਗੜ੍ਹ ਵਿੱਚ ਅਣਮਿੱਥੇ ਸਮੇਂ ਦਾ ਜਿਹੜਾ ਧਰਨਾ ਉਹ ਲਾਵਾਂਗੇ। ਸੋ ਕੱਲ੍ਹ ਜਿਹੜੀ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਦਾ ਰਵੱਈਆ ਸੀ ਉਹ ਅਤੀ ਨਿੰਦਣਯੋਗ ਸੀ ਔਰ ਇਸ ਕਰਕੇ ਹੁਣ ਸਰਕਾਰ ਨੇ ਇਹ ਪਾਲਿਸੀ ਅਖਤਿਆਰ ਕੀਤੀ ਹੈ ਕਿ ਚੰਡੀਗੜ੍ਹ ਧਰਨੇ ਨੂੰ ਨਾਕਾਮ ਕਰਨ ਵਾਸਤੇ ਸਾਡੇ ਕਿਸਾਨ ਆਗੂ ਆ ਜਿਹੜੇ, ਉਹਨਾਂ ਦੇ ਘਰੋਂ ਘਰ ਜਿਹੜੀ ਫੜੋ ਫੜਾਈ ਹੈ ਜਿਹੜੀ ਉਹ ਸ਼ੁਰੂ ਕੀਤੀ ਹੋਈ ਹੈ। ਉਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੇ ਕੋਲ ਵੀ ਪਾਤੜਾਂ ਪੁਲਿਸ ਅੱਜ ਪਹੁੰਚੀ ਹੋਈ ਹੈ। ਮੁਲਾਜ਼ਮ ਸਾਥੀ ਸਾਨੂੰ ਦਰਬੰਦੀ ਕਰਕੇ ਘਰੇ ਬਿਠਾਇਆ ਹੋਇਆ। ਇਹਨਾਂ ਦੀ ਡਿਊਟੀ ਹੈ ਵੀ ਇਹਨਾਂ ਨੂੰ ਜਾਣ ਨਹੀਂ ਦੇਣਾ। ਕਿਸਾਨ ਸਾਥੀ ਆਪਦਾ ਜ਼ੋਰ ਲਾ ਰਹੇ ਨੇ ਵੀ ਅਸੀਂ ਚੰਡੀਗੜ੍ਹ ਪਹੁੰਚਾਂਗੇ।
ਕੋਈ ਹੋਰ ਰਿਪੋਰਟਾਂ ਕਿਸ ਤਰ੍ਹਾਂ ਦੀਆਂ ਨੇ ਜੀ ਗ੍ਰਿਫਤਾਰ ਕੀਤਾ ਗਿਆ?
ਇਹ ਮੇਰੇ ਕੋਲ ਪੱਕੀ ਰਿਪੋਰਟ ਤਾਂ ਨਹੀਂ, ਪਰ ਜੇਕਰ ਇੱਥੇ ਸਾਡੇ ਮੇਰੇ ਘਰ ਆ ਕੇ ਜੇ ਸਾਨੂੰ ਪੁਲਿਸ ਇੱਥੇ ਨਜ਼ਰਬੰਦ ਕਰ ਰਹੀ ਹੈ ਤਾਂ ਇਹਦਾ ਮਤਲਬ ਇਹ ਹੋਰ ਕਿਸਾਨ ਆਗੂਆਂ ਦੇ ਘਰਾਂ ਤੇ ਵੀ ਪੁਲਿਸ ਨੇ ਰੇਡ ਕੀਤੀ ਹੋਏਗੀ।